ਸਾਡੇ ਪਿੰਡ ਨੂੰ ਕਈ ਦਿਨਾਂ ਤੋਂ ਸਾਡੇ ਨਗਰ ਦੇ ਵਿੱਚ ਇਹ ਗੱਲ ਦਾ ਬਹੁਤ ਵੱਡਾ ਅਫਸੋਸ ਹੈ, ਬਹੁਤ ਵੱਡਾ ਦੁੱਖ ਮਨਾਇਆ ਜਾ ਰਿਹਾ, ਕਿਉਂਕਿ ਪਹਿਲਾਂ ਪਿਛਲੇ ਕਈ ਦਿਨਾਂ ਤੋਂ ਵੀ ਕੁਛ ਮੀਡੀਆ ਨੇ ਅਫਵਾਹਾਂ ਉਡਾਈਆਂ ਸੀ ਕਿ ਉਹਨਾਂ ਦੀ ਮੌਤ ਹੋ ਗਈ। ਉਸ ਗੱਲ ਨੂੰ ਪਰ ਸਾਡੇ ਪਿੰਡ 'ਚ ਤਾਂ ਸਾਨੂੰ ਸਾਰਿਆਂ ਨੂੰ ਪਤਾ ਸੀਗਾ ਕਿ ਕੋਈ ਇਹੋ ਜਿਹੀ ਘਟਨਾ ਨਹੀਂ ਹੋਈ, ਕਿਉਂਕਿ ਪਰਿਵਾਰ ਦੇ ਕੁਛ ਮੈਂਬਰ ਕੈਨੇਡਾ ਤੋਂ ਆਏ ਹੋਏ ਸੀ ਅਤੇ ਉਹਨਾਂ ਦੇ ਜਿਹੜੀ ਸਾਡੇ ਭੂਆ ਜੀ ਨੇ ਪ੍ਰਕਾਸ਼ ਕੌਰ ਸੋਹੀ, ਪ੍ਰਕਾਸ਼ ਕੌਰ ਦੇ ਜਿਹੜੇ ਭਤੀਜਾ ਅਤੇ ਭਤੀਜੇ ਦਾ ਨੌਜਵਾਨ ਬੇਟਾ ਉਹ ਆਏ ਹੋਏ ਨੇ, ਰਣਵੀਰ ਅਤੇ ਵਰਿੰਦਰ, ਕੈਨੇਡਾ ਤੋਂ। ਹਾਲੇ ਰਾਤ ਹੀ ਸਾਰੇ ਅਸੀਂ ਇਕੱਠੇ ਹੀ ਸੀਗੇ, ਉਹਨਾਂ ਦੇ ਬੇਟਾ ਹੋਇਆ ਪੋਤਾ, ਇੱਥੇ ਬੈਠੇ ਸੀਗੇ ਅਸੀਂ ਰਾਤ। ਪਰ ਜਦੋਂ ਅੱਜ ਇਹ ਖਬਰਾਂ ਆਈਆਂ ਤਾਂ ਸਾਨੂੰ ਵੀ ਬਹੁਤ ਵੱਡਾ ਧੱਕਾ ਲੱਗਿਆ। ਦੇਖੋ, Dharmendra Deol ਕੋਈ ਇੱਕ ਜੇ ਆਪਾਂ ਕਹੀਏ ਕਿ ਪੰਜਾਬੀਆਂ ਦੇ ਤਾਂ ਜਿਹੜੀ ਪਹਿਚਾਣ ਜਾਂ ਹੀਮੈਨ ਦੀ ਇੱਕ ਪਹਿਚਾਣ ਬਣਾਈ ਵਰਲਡ ਲੈਵਲ 'ਤੇ, ਪਰ ਉਹਨਾਂ ਨੇ ਪੰਜਾਬ ਦੀ ਪ੍ਰਤੀਨਿਧਤਾ ਵੀ ਕੀਤੀ ਆ ਬਹੁਤ ਚੰਗੇ ਰੂਪ ਦੇ ਵਿੱਚ। ਅੱਜ ਜਿਹੜੀ ਸਾਡੇ ਨਗਰ ਦੀ ਪਹਿਚਾਣ ਸੀਗੀ ਉਹ ਵੀ ਉਹਨਾਂ ਦੇ ਨਾਲ ਹੀ, ਮਤਲਬ ਮੈਂ ਕਹਿ ਸਕਦਾ ਕਿ ਨਾਲ ਹੀ ਚਲੀ ਗਈ। ਇੱਕ ਉਸ ਅਦਾਕਾਰ ਦਾ ਸਹੁਰਾ ਪਰਿਵਾਰ ਹੋਣਾ, Sunny Deol ਅਤੇ ਬੋਬੀ ਦਿਓਲ ਦੇ ਨਾਨਕਿਆਂ ਦਾ ਘਰ ਹੋਣਾ, ਇਹ ਆਪਣੇ ਆਪ 'ਚ ਇੱਕ ਬਹੁਤ ਮਾਣਮੱਤੀ ਇਤਿਹਾਸ ਵਾਲੀ ਗੱਲ ਹੈ। ਔਰ ਸਾਨੂੰ ਮਾਯੂਸ ਹੋਣਾ ਸੁਭਾਵਿਕ ਹੈ ਔਰ ਸਾਨੂੰ ਇਸ ਗੱਲ 'ਤੇ ਦੁੱਖ ਹੈ, ਅਫਸੋਸ ਹੈ ਕਿ ਉਹ ਅਦਾਕਾਰ, ਉਹ ਫਿਲਮੀ ਦੁਨੀਆ ਦਾ ਸਿਤਾਰਾ, ਉਹ ਇੱਕ ਚੰਗਾ ਇਨਸਾਨ ਜਿਹਨੇ ਇੱਥੇ ਆ ਕੇ ਵੀ ਸਾਡੇ ਨਗਰ 'ਚ ਵੀ ਜਦੋਂ ਆਉਂਦੇ ਰਹੇ, ਫਿਲਮਾਂ ਦੀਆਂ ਸ਼ੂਟਿੰਗਾਂ ਤੋਂ ਬਿਨਾਂ ਵੀ ਕਿਤੇ ਵਿਆਹ ਸ਼ਾਦੀ ਪ੍ਰੋਗਰਾਮਾਂ 'ਚ ਇਕੱਠੇ ਹੁੰਦੇ ਰਹੇ, ਤਾਂ ਉਹਨਾਂ ਨੇ ਬਿਨਾਂ ਭੇਦਭਾਵ ਤੋਂ ਆਮ ਲੋਕਾਂ ਨੂੰ ਮਿਲਦੇ ਰਹੇ। Malerkotla ਨਾਲ ਉਹਨਾਂ ਦਾ ਬਹੁਤ ਜ਼ਿਆਦਾ ਪਿਆਰ ਸੀਗਾ, ਮੁਸਲਿਮ ਪਰਿਵਾਰਾਂ ਨਾਲ ਹੁਣ ਤੱਕ ਉਹ ਵਰਤਦੇ ਰਹੇ। ਉਹਨਾਂ ਦੇ ਪਰਿਵਾਰ 'ਚ ਪਿੱਛੇ ਇੱਥੇ Sunny Deol ਅਤੇ ਬੋਬੀ ਦਿਓਲ ਦਾ ਜਿਹੜਾ ਇਹ ਘਰ ਹੈ, ਇਹ ਉਹਨਾਂ ਦੇ ਨਾਨਕਿਆਂ ਦਾ ਅਸਲ ਘਰ ਹੈ। ਸਾਰਾ ਪਰਿਵਾਰ ਹੱਸਦਾ ਵੱਸਦਾ। ਹੁਣ ਅੱਜ ਕੱਲ੍ਹ ਸਾਰੇ ਕੈਨੇਡਾ ਨੇ, ਇੱਥੇ ਇੱਕ ਪਰਿਵਾਰ ਰਹਿ ਰਿਹਾ। ਅਤੇ ਹੁਣ ਅੱਜ ਉਹ ਸ਼ਾਮ ਨੂੰ 4 ਵਜੇ ਬੰਬੇ ਨੂੰ ਚਲੇ ਗਏ, ਫਲਾਈਟ ਹੋਈ ਆ ਚੰਡੀਗੜ੍ਹ।
ਸਾਡੇ ਤਾਂ ਜੀ ਘਰ ਵਾਂਗੂ ਹੀ ਸੀਗਾ ਜੀ, ਕਹੀਏ ਸਾਡੇ ਜੀਜਾ ਜੀ ਲੱਗਦੇ ਤੇ ਜੀ।
ਹੂੰ।
ਉਹ ਸੈਣੀ ਉਮਰ 'ਚ ਦੁੱਖ ਹੋ ਕੇ ਪੂਰੇ ਹੋ ਗਏ ਵਿਚਾਰੇ।
ਲੱਗਦਾ ਕਿ ਇਲਾਕੇ ਦੀ ਸ਼ਾਨ ਸੀ।
ਹਾਂ, ਇਲਾਕੇ ਦੀ ਸ਼ਾਨ ਦੀ ਪੂਰੀ। ਸਾਨੂੰ ਮਿਲਦੇ ਤੇ ਜਦ ਆਉਂਦੇ ਸੀ, ਅਸੀਂ ਆਉਂਦੇ ਤੇ ਇਹਦੇ ਘਰੇ, ਸਾਡੇ ਨਾਲ ਹੀ ਘਰ ਹੈ।
ਹੂੰ। ਤੇ ਬੜਾ ਮਾੜਾ ਹੋਇਆ।
ਬੜਾ ਮਾੜਾ ਹੋਇਆ ਜੀ ਕੰਮ।
ਇਹਨਾਂ ਦਾ ਤਾਂ ਨਾਲ ਪਿੱਛੇ ਸਾਹਮਣੇ ਮਕਾਨ ਨੇ, ਇਹ
ਗੁਆਂਢੀ ਹੋ?
ਹਾਂਜੀ, ਗੁਆਂਢੀ ਆ।
ਗੁਆਂਢੀ ਨੇ ਸਰਦਾਰ ਹਰਨੇਕ ਸਿੰਘ ਜੀ। ਤੁਸੀਂ ਇਹ ਦੇਖੋ ਕਿ ਜਦੋਂ ਉਹਨਾਂ ਨੇ ਆਉਣਾ, ਬੋਬੀ ਦਿਓਲ ਸਨੀ ਉਹਨਾਂ ਨੇ ਆਉਣਾ, ਉਹਨਾਂ ਆ ਗੇਟ ਖੁੱਲ੍ਹਾ ਹੋਣਾ, ਹਰ ਇੱਕ ਨੂੰ ਮਿਲਣਾ, ਜੱਫੀ ਪਾ ਕੇ ਮਿਲਣਾ, ਜੇ ਰੋਟੀ ਖਾਂਦੇ ਉਹਨਾਂ ਨੇ ਕਹਿਣਾ ਰੋਟੀ ਖਾ ਲਓ ਸਾਰੇ। ਮਤਲਬ ਇੱਕ ਜਿਵੇਂ ਆਮ ਆਪਾਂ ਕਿਸਾਨ ਪੇਂਡੂ ਪਰਿਵਾਰ, ਜੱਟ ਪਰਿਵਾਰ ਦਾ ਸੁਭਾਅ ਹੁੰਦਾ, ਉਵੇਂ ਉਹਨਾਂ ਦਾ ਸੁਭਾਅ ਹੁਣ ਤੱਕ ਟਰੀਟ ਕਰਦੇ ਰਹੇ।
ਹੂੰ।
ਇਹ ਇਹਨਾਂ ਦਾ ਘਰ ਬਿਲਕੁਲ ਗੁਰਦੀਪ ਸਿੰਘ ਨੇ ਟੇਲਰਿੰਗ ਦਾ।
ਬਿਲਕੁਲ ਬਿਲਕੁਲ।
ਸਨ ਆਫ ਬਲਬੀਰ ਸਿੰਘ, ਅਸੀਂ ਛੀਂਬਾ ਜਾਤੀ ਨੂੰ ਬਿਲੋਂਗ ਕਰਦੇ ਹਾਂ ਅਤੇ ਅਸੀਂ ਸਿਲਾਈ ਦਾ ਕੰਮ ਕਰਦੇ ਹਾਂ ਜੀ।
ਕੱਪੜੇ ਸੀਨੇ।
ਹਾਂਜੀ ਹਾਂ, ਸਾਹਮਣੇ ਮੇਰੀ ਦੁਕਾਨ ਹੈ ਜੀ। ਜਦੋਂ ਵੀ ਫੁੱਫੜ ਜੀ ਨੇ ਆਉਣਾ, ਬਹੁਤ ਪਿਆਰ ਨਾਲ ਮਿਲਣਾ। ਇੱਥੇ ਅਸੀਂ ਵੀ ਮਿਲਦੇ ਹਾਂ ਅਤੇ ਜਾਂ ਮੰਨ ਕੇ ਚੱਲੋ ਜਦੋਂ ਉੱਥੋਂ ਉਹਨਾਂ ਨੇ ਗੱਡੀ ਤੋਂ ਬਾਹਰ ਜਾਣਾ ਜੀ, ਹਾਂਜੀ, ਅਸੀਂ ਉਹਨਾਂ ਨੂੰ ਫਤਿਹ, ਸਾਡਾ ਫਰਜ਼ ਸੀ ਅਸੀਂ ਫਤਿਹ ਬੁਲਾਉਣਾ, ਤਾਂ ਉਹਨਾਂ ਨੇ ਗੱਡੀ ਰੋਕ ਕੇ ਸਾਨੂੰ ਫਤਿਹ ਦਾ ਜਵਾਬ ਫਤਿਹ ਦੇਣਾ। ਜਦੋਂ ਵੀ ਇੱਥੇ ਆਉਂਦੇ ਰਹੇ ਆ ਫਿਲਮਾਂ ਦੀ ਸ਼ੂਟਿੰਗ ਸਮੇਂ ਜਾਂ ਭੂਆ ਦੇ ਵਿਆਹ ਸਮੇਂ, ਅਸੀਂ ਛੋਟੇ ਛੋਟੇ ਸੀਗੇ ਜੀ। ਇਸ ਤੋਂ ਪਹਿਲਾਂ ਅਸੀਂ Sunny Deol ਉਹਨਾਂ ਨਾਲ ਇੱਥੇ ਪ੍ਰਾਇਮਰੀ ਸਕੂਲ ਪੈਂਦਾ ਸੀ ਸਾਡੇ, ਅਸੀਂ ਉਹਨਾਂ ਨਾਲ ਖੇਡਦੇ ਰਹੇ ਹਾਂ, ਕਿਉਂਕਿ ਕ੍ਰਿਕਟ ਉਸ ਟਾਈਮ Banbhaura ਵਿੱਚ ਨਹੀਂ ਜਾਣਦਾ ਸੀਗਾ ਕੋਈ ਵੀ, ਅਤੇ ਸਾਨੂੰ ਉਹਨਾਂ ਨਾਲ ਦੇਖ ਕੇ ਅਚੰਭਾ ਹੋਣਾ ਵੀ ਇਹ ਕੀ ਚੀਜ਼ ਹੈ। ਹਾਂਜੀ, ਅਤੇ ਅਸੀਂ ਬੜੇ ਪਿਆਰ ਨਾਲ ਸਾਰਾ ਪਰਿਵਾਰ, ਭੂਆ ਜੀ ਇੱਥੇ ਹਫ਼ਤਾ ਹਫ਼ਤਾ ਰਹਿ ਕੇ ਜਾਂਦੇ ਅਤੇ ਸਾਨੂੰ ਬੜੇ ਪਿਆਰ ਦਿੰਦੇ ਨੇ, ਅਤੇ ਜਦੋਂ ਵੀ ਉਹਨਾਂ ਦਾ ਕਿਤੇ ਫੋਨ ਆਉਣਾ ਤਾਂ ਇੱਥੇ ਭੂਆ ਜੀ ਨੂੰ ਰਹਿੰਦੇ ਨੇ, ਉਹਨਾਂ ਨੇ ਸਾਡੇ ਬਾਰੇ ਪੁੱਛਣਾ, ਸਾਨੂੰ ਬਹੁਤ ਮਾਣ ਹੋਣਾ ਜੀ।